ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਸਨੀ, ਜਿਹਨੇ ਸੂਰੀ ਦਾ ਕਤਲ ਕੀਤਾ ਸੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉਹ ਪਟਿਆਲਾ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ ਕਤਲ ਕੇਸ ਦੇ ਵਿੱਚ। ਉਹਦੇ ਨਾਲ ਜਿਹੜਾ ਪੁਲਿਸ ਮੁਲਾਜ਼ਮ ਜਿਹੜੇ ਸਜ਼ਾ ਕੱਟ ਰਹੇ ਨੇ, ਝਗੜਾ ਹੋਇਆ, ਉਹਦਾ ਬਹੁਤ ਵੱਡਾ ਵਾਦ ਛਿੜਿਆ ਹੋਇਆ ਤੇ ਜੇਲ੍ਹ ਦੇ ਅੱਗੇ ਸਿੱਖ ਜਥੇਬੰਦੀਆਂ ਨੇ ਧਰਨਾ ਲਾਇਆ ਹੋਇਆ। ਸਾਡੇ ਕੁਝ ਵਕੀਲ ਨੇ, ਕੁਝ ਘੜਾਮ ਚੌਧਰੀ ਇਕੱਠੇ ਹੋ ਜਾਂਦੇ, ਜਿਨ੍ਹਾਂ ਨੇ ਉਗਰਾਹੀਆਂ ਕਰਨੀਆਂ ਹੁੰਦੀਆਂ ਨੇ ਯੋਧਾ ਬਣਾ ਕੇ। ਇੱਕ ਮੈਂ ਬੇਨਤੀ ਕਰਨੀ ਆ, ਧਿਆਨ ਦੇ ਨਾਲ ਸੁਣਿਓ ਜ਼ਰੂਰ। ਠੀਕ ਹੈ, ਉਸ ਮੁੰਡੇ ਦੇ ਜਜ਼ਬਾਤ ਸੀ ਕਿ ਸੂਰੀ ਸਾਡੀ ਕੌਮ ਲਈ ਗਲਤ ਬੋਲਦਾ ਤੇ ਉਹਨੇ ਉਹਦਾ ਕਤਲ ਕਰ ਦਿੱਤਾ ਤੇ ਉਹ ਸਜ਼ਾ ਭੁਗਤ ਰਿਹਾ। ਪਰ ਇੱਕ ਗੱਲ ਧਿਆਨ 'ਚ ਰੱਖਿਓ, ਜਿਹੜੇ ਪੰਪ ਦੇਣ ਵਾਲੇ ਨੇ ਨਾ, ਉਹ ਕੇਵਲ ਜੇਲ੍ਹ ਤੋਂ ਬਾਹਰ ਖੜ੍ਹੇ ਆ। ਉਹਨਾਂ ਵਿੱਚੋਂ ਕਿਸੇ ਨੇ ਕੇਸ ਵਿੱਚ ਕੋਈ ਅਗਵਾਈ ਨਹੀਂ ਦੇਣੀ ਤੇ ਨਾ ਹੀ ਕਿਸੇ ਨੇ ਨਾਲ ਖੜ੍ਹਨਾ। ਇਹ ਰੋਟੀਆਂ ਸੇਕਣ ਵਾਲੇ, ਇਹ ਕੇਵਲ ਵੋਟਾਂ ਸੇਕਣ ਵਾਲੇ ਬੰਦੇ ਹੁੰਦੇ ਆ। ਸਵਾਲ ਇਹ ਨੇ, ਜਿਵੇਂ ਵਕੀਲ ਸਾਹਿਬ ਕਹਿੰਦੇ ਕਿ ਸਨੀ ਦੇ ਨਾਲ ਉਹਨਾਂ ਲੋਕਾਂ ਨੇ ਕੁੱਟਮਾਰ ਕੀਤੀ। ਹੁਣ ਮਸਲਾ ਸਾਰਾ ਸਾਹਮਣੇ ਆਉਣਾ ਚਾਹੀਦਾ ਵੀ ਪੰਗਾ ਸਨੀ ਨੇ ਲਿਆ ਸੀ ਉਹਨਾਂ ਨਾਲ, ਸੰਦੀਪ ਨੇ ਲਿਆ ਸੀ ਜਾਂ ਉਹਨਾਂ ਨੇ ਲਿਆ ਸੀ? ਇਹ ਬਹੁਤ ਵੱਡੇ ਸਵਾਲ ਨੇ। ਜਿਹੜਾ ਬੰਦਾ ਸਜ਼ਾ ਕੱਟ ਰਿਹਾ ਹੈ, ਉਹਨਾਂ ਦੀ ਬੈਰਕ ਵੱਖਰੀ ਹੋਣੀ ਹੈ। ਜਿਹੜਾ ਅੰਡਰ ਟਰਾਇਲ ਹੈ, ਜਿਹਨੂੰ ਸਜ਼ਾ ਹਾਲੇ ਹੋਣੀ ਹੈ, ਉਹਦੀ ਬੈਰਕ ਵੱਖਰੀ ਹੋਣੀ ਹੈ। ਇਹ ਕਦੇ ਨਹੀਂ ਹੋ ਸਕਦਾ ਵੀ ਕੈਦੀਆਂ ਨੂੰ ਤੇ ਹਵਾਲਾਤੀਆਂ ਨੂੰ ਇੱਕ ਬੈਰਕ ਵਿੱਚ ਰੱਖਿਆ ਜਾਵੇ। ਇਹ ਕਦੇ ਨਹੀਂ ਹੋ ਸਕਦਾ। ਹੁਣ ਝਗੜਾ ਕਿੱਥੇ ਹੋਇਆ? ਕਿਸੇ ਲੰਗਰ ਹਾਲ ਵਿੱਚ ਹੋਇਆ? ਇਹ ਸਭ ਕੁਝ ਸਾਹਮਣੇ ਆਉਣਾ ਹਾਲੇ ਬਾਕੀ ਹੈ। ਪਰ ਜਿਹੜੇ ਸਾਡੇ ਬੰਦੇ ਜੇਲ੍ਹ ਤੋਂ ਬਾਹਰ ਬੈਠੇ ਇੱਕ ਮਾਹੌਲ ਕ੍ਰੀਏਟ ਕਰ ਰਹੇ ਨੇ ਕਿ ਅਸੀਂ ਗੁਲਾਮ ਆ, ਧੱਕਾ ਹੋ ਰਿਹਾ, ਤਾਂ ਕਿਤੇ ਨਾ ਕਿਤੇ ਸਾਨੂੰ ਇਹ ਖਮਿਆਜੇ ਬਾਅਦ ਵਿੱਚ ਭੁਗਤਣੇ ਪੈਂਦੇ ਆ। ਹੁਣ ਆਹ ਜਿਹੜੇ ਅਮਿਤੋਜ ਮਾਨ ਦੇ ਵਰਗੇ ਹੈ ਤੇ ਇਹ ਮਾਨ ਮਰਾਣਾ ਵਾਲੇ ਦਾ ਸ਼ਾਇਦ ਮੁੰਡਾ ਹੈ, ਕਿੱਦਾਂ ਹੁੱਬ ਹੁੱਬ ਕੇ ਖਾਲਿਸਤਾਨ ਦੀਆਂ, ਸਿੱਖ ਕੌਮ ਦੀਆਂ ਗੱਲਾਂ ਕਰਦਾ, ਜਿਹੜੇ ਬੰਦੇ ਨਾ ਦਾੜ੍ਹੀ ਰੱਖਣ ਨੂੰ ਤਿਆਰ ਨੇ, ਨਾ ਕੇਸ ਰੱਖਣ ਨੂੰ ਤਿਆਰ ਨੇ। ਤੇ ਜਦੋਂ ਇਹ ਗੱਲ ਕਰਨਗੇ, ਉਦੋਂ ਭਿੰਡਰਾਂਵਾਲੇ ਦੀ, ਖਾਲਿਸਤਾਨ ਦੀ ਗੱਲ ਕਰਨਗੇ। ਕੀ ਕਹਿ ਰਹੇ ਨੇ? ਕਿ ਸੰਦੀਪ ਸਨੀ ਦੇ ਤਿੰਨ ਕਛਹਿਰੇ ਖੂਨ ਨਾਲ ਨੁੱਚੜਦੇ ਸੀ। ਉਹ ਤਾਂ ਪਤਾ ਹੀ ਹੈ, ਜਦੋਂ ਤਿੰਨ ਬੰਦਿਆਂ ਦੇ ਨਾਲ ਬੰਦਾ ਇੱਕ ਲੜੂਗਾ, ਉਦੋਂ ਸੱਟਾਂ ਤਾਂ ਲੱਗਣਗੀਆਂ। ਉਹ ਸੂਬਾ ਸਿੰਘ ਜਿਹੜਾ ਫੇਕ ਐਨਕਾਊਂਟਰ ਦੇ ਵਿੱਚ, ਸਾਰੇ ਹੀ ਫੇਕ ਐਨਕਾਊਂਟਰ ਕਰਨ ਵਾਲੇ ਜਿਹਨੂੰ ਸਜ਼ਾ ਮਿਲੀ ਹੈ ਪੁਲਿਸ ਵਾਲਿਆਂ ਨੂੰ, ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਤੇ ਸੰਦੀਪ ਸਨੀ ਦੀ ਵੀ ਸੱਟਾਂ ਲੱਗੀਆਂ ਨੇ। ਇਹ ਮਾਮਲਾ ਜੇਲ੍ਹ ਪ੍ਰਸ਼ਾਸਨ ਦਾ ਹੈ, ਉਹਨਾਂ ਨੇ ਕੰਟਰੋਲ ਕਰਨਾ ਹੈ। ਅਸੀਂ ਧਰਨੇ ਲਾ ਕੇ ਸਾਬਤ ਕੀ ਕਰਨਾ ਚਾਹੁੰਦੇ ਹਾਂ?
ਹੁਣ ਜਿਹੜੇ ਵਕੀਲ ਨੇ, ਉਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਣ ਵੀ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਡੀ ਮੁਲਾਕਾਤ ਨਹੀਂ ਹੋ ਰਹੀ, ਪਰਿਵਾਰ ਮਿਲਣਾ ਚਾਹੁੰਦਾ। ਧਰਨੇ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ? 1978 ਦੇ ਵਿੱਚ ਨਿਰੰਕਾਰੀ ਜਦੋਂ ਪ੍ਰੋਗਰਾਮ ਕਰਦੇ ਸੀ, ਉਦੋਂ ਵੀ ਅਸੀਂ ਇਹੀ ਕਰਤੂਤਾਂ ਕੀਤੀਆਂ ਨੇ। ਜਦੋਂ ਮਿਲਟਰੀ ਜਾਂ ਪੁਲਿਸ ਨੇ ਗੋਲੀ ਚਲਾਈ, ਫਿਰ ਸਾਡੇ ਸਿੰਘ ਸ਼ਹੀਦ ਹੋ ਗਏ। ਇਹ ਗੱਲਾਂ ਕੌੜੀਆਂ ਨੇ। ਤੇ ਆਹ ਜਿਹੜੇ ਬਾਦਲ ਅੱਜ ਸੱਤਾ ਤੋਂ ਬਾਹਰ ਨੇ, ਇਹ ਇੱਕ ਪਾਸੇ ਨਿਰੰਕਾਰੀ ਦੇ ਹੱਕ ਵਿੱਚ ਖੜ੍ਹੇ ਸੀ, ਦੂਜੇ ਪਾਸੇ ਭਿੰਡਰਾਂਵਾਲੇ ਨੂੰ ਇਹ ਉਕਸਾਈ ਗਏ ਕਿ ਨਿਰੰਕਾਰੀ ਪ੍ਰੋਗਰਾਮ ਕਿਉਂ ਕਰ ਰਹੇ ਨੇ। ਟਕਰਾਅ ਕਰਾ ਤਾ, ਉੱਥੇ ਗੋਲੀ ਚੱਲੀ, ਬਾਅਦ ਵਿੱਚ ਸਾਡੇ ਨਾਲ ਧੱਕਾ ਹੋਇਆ। ਹੁਣ ਵੀ ਇਦਾਂ ਹੀ ਹੋਣਾ ਹੈ। ਇੱਕ ਮੈਂ ਇੱਥੇ ਲਾਸਟ ਵਿੱਚ ਬੇਨਤੀ ਕਰਨੀ, ਜਿਹੜੇ ਪੁਲਿਸ ਦੇ ਵਿੱਚ ਮੁਲਾਜ਼ਮ ਨੇ, ਉਹ ਕੌਣ ਨੇ? ਉਹ ਕੋਈ ਪਾਕਿਸਤਾਨੀ ਤਾਂ ਹੈ ਨਹੀਂ, ਕੋਈ ਹਰਿਆਣੇ ਦੇ ਹੈ ਨਹੀਂ, ਉਹ ਸਾਡੇ ਨੇ, ਪੰਜਾਬ ਦੇ ਨੌਜਵਾਨ ਨੇ। ਤੁਸੀਂ ਉਹਨਾਂ ਨੂੰ ਵੀ ਮੰਦਾ ਚੰਗਾ ਬੋਲ ਰਹੇ ਹੋ। ਜਿਹੜੇ ਬੰਦੇ ਸਜ਼ਾ ਕੱਟ ਰਹੇ ਨੇ, ਉਹਨਾਂ ਨੂੰ ਕਾਨੂੰਨ ਨੇ ਸਜ਼ਾ ਦਿੱਤੀ ਹੈ, ਉਹ ਜੇਲ੍ਹ ਦੇ ਵਿੱਚ ਨੇ। ਜਿਹੜਾ ਜੇਲ੍ਹ ਪ੍ਰਸ਼ਾਸਨ ਹੈਗਾ, ਜੇਲ੍ਹ ਦੇ ਬਾਹਰ ਪੁਲਿਸ ਲੱਗੀ ਹੋਈ ਹੈ, ਉਹ ਤਾਂ ਸਾਡੇ ਹੀ ਨੇ। ਅਸੀਂ ਉਹਨਾਂ ਨੂੰ ਟਕਰਾਅ ਪੈਦਾ ਕਰਨਾ। ਮੀਡੀਆ ਨੂੰ ਖਬਰ ਚਾਹੀਦੀ ਹੁੰਦੀ ਹੈ ਤੇ ਕਈਆਂ ਨੇ ਯੋਧਾ ਸੂਰਮਾ ਬਣਾਉਣਾ ਹੁੰਦਾ। ਕਿਉਂ ਬਣਾਉਣਾ ਹੁੰਦਾ? ਕਿਉਂਕਿ ਉਹਦੇ ਨਾਂ ਤੇ ਉਗਰਾਹੀਆਂ ਕਰਨੀਆਂ ਹੁੰਦੀਆਂ। ਹੁਣ ਅਕਾਲੀ ਜਿਹੜੇ ਪਰਮਜੀਤ ਸਿੰਘ ਵਰਗੇ ਨੇ, ਆਹ ਹੋਰ ਨਿਹੰਗ ਜਥੇਬੰਦੀਆਂ ਨੇ, ਇਹਨਾਂ ਨੇ ਫਿਰ ਜਿੰਨਾ ਮਸਾਲਾ ਵੱਧ ਤੋਂ ਵੱਧ ਲੋਕਾਂ ਦੇ ਸਾਹਮਣੇ ਲੈ ਕੇ ਆਉਣਗੇ, ਸਨੀ ਨੂੰ ਐਂ ਕਰਤਾ, ਸਨੀ ਨੂੰ ਮਾਰਨਾ ਚਾਹੁੰਦੇ ਨੇ, ਬਹੁਤ ਵੱਡੀ ਸਾਜ਼ਿਸ਼ ਹੈ, ਤਾਂ ਫੇਰ ਹੀ ਕਿਤੇ ਖਬਰ ਵੱਡੀ ਹੋਣੀ ਹੈ, ਫਿਰ ਵੱਧ ਤੋਂ ਵੱਧ ਚੜ੍ਹਾਵਾ ਚੜ੍ਹਨਾ। ਯਾਨੀ ਕਿ ਕਿਤੇ ਨਾ ਕਿਤੇ ਜਿਹੜਾ ਕੰਮ ਅਸੀਂ ਸੋਚ ਸਮਝ ਕੇ ਕਰਨਾ ਹੈ, ਦਿਮਾਗ ਨਾਲ ਕਰਨਾ ਹੈ, ਉਹ ਅਸੀਂ ਗਾਲੀ ਗਲੋਚ ਕਰਕੇ ਸਰਕਾਰਾਂ ਨੂੰ ਲਾਂਭੇ ਦੇ ਕੇ ਅਸੀਂ ਗੁਲਾਮ ਆਂ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਨੇ, ਇਹ ਗੱਲਾਂ ਕਰਕੇ ਹੋਣਾ। ਇਹ ਤਾਂ ਅਸੀਂ ਪਹਿਲਾਂ ਸੋਚਣਾ ਸੀ ਨਾ, ਜਿਹੜਾ ਬੰਦਾ ਸੂਰਮਾ ਬਣਦਾ ਹੈ, ਉਹਨੂੰ ਇਹ ਸੋਚਣਾ ਪੈਣਾ ਵੀ ਮੇਰੀ ਮੌਤ ਵੀ ਹੋ ਸਕਦੀ ਹੈ ਤੇ ਮੈਨੂੰ ਪੋਰੀ ਪੋਰੀ ਕਰਕੇ, ਤੀਲਾ ਤੀਲਾ ਕਰਕੇ ਮੇਰਾ ਸਰੀਰ ਕੱਟਿਆ ਵੀ ਜਾ ਸਕਦਾ, ਕਿਉਂਕਿ ਸਾਡੇ ਇਤਿਹਾਸ ਵਿੱਚ ਇਹ ਸਭ ਕੁਝ ਪਿਆ ਹੈ। ਜਿਹੜੇ ਕੌਮ ਦੀ ਖਾਤਰ ਲੜੇ ਨੇ ਨਾ, ਉਹਨਾਂ ਦੇ ਬੰਦ ਬੰਦ ਵੀ ਕੱਟੇ ਗਏ ਨੇ, ਉਹਨਾਂ ਨੂੰ ਰੰਬੀਆਂ ਦੇ ਨਾਲ ਵੀ, ਉਹਨਾਂ ਨੂੰ ਚਰਖੜੀਆਂ ਤੇ ਵੀ ਚਾੜ੍ਹਿਆ ਗਿਆ ਤੇ ਉਹਨਾਂ ਨੂੰ ਦੇਗਾਂ ਵਿੱਚ ਆਰਿਆਂ ਦੇ ਨਾਲ ਚੀਰਿਆ ਗਿਆ। ਇਹ ਨਹੀਂ ਹੁੰਦਾ ਵੀ ਸਾਨੂੰ ਜਿਉਂਦਿਆਂ ਨੂੰ ਕੋਈ ਇੱਥੇ ਸ਼ਹੀਦ ਕਹਿ ਦੇ ਤੇ ਅਸੀਂ ਪੰਪਾਂ ਦੇ ਵਿੱਚ ਆ ਕੇ ਕੋਈ ਅਹੁਦਾ ਲੈ ਕੇ ਬਹਿ ਜਾਈਏ। ਇਹ ਗੱਲਾਂ ਨਹੀਂ ਸੂਰਮਿਆਂ ਦੇ ਦਿਮਾਗ ਵਿੱਚ ਚੱਲਦੀਆਂ। ਇਹ ਲੋਕ ਸਾਡੇ ਉਹਨਾਂ ਨੂੰ ਹਵਾ ਦੇਣ ਵਾਲੇ ਆ।
ਇਹ ਬੇਨਤੀ ਮੈਂ ਤਾਂ ਕੀਤੀ ਹੈ, ਇਹ ਮੁੱਦਾ ਜਿਹੜਾ ਇਹਨੂੰ ਗਲਤ ਦਿਸ਼ਾ ਦਿੱਤੀ ਜਾ ਰਹੀ ਹੈ। ਇਹ ਦੋ ਮੁੱਦੇ ਨਾ ਪੂਰੇ ਮੇਲ ਖਾਂਦੇ ਆ। ਇੱਕ ਤਾਂ ਜਿਹੜਾ ਉਹ ਭਈਏ ਨੇ ਉਸ ਛੋਟੇ ਜਿਹੇ ਬੱਚੇ ਦਾ ਕਤਲ ਕੀਤਾ ਤੇ ਇੱਕ ਇਹ ਜਿਹੜਾ ਸੰਦੀਪ ਸਨੀ ਦਾ ਜਿਹੜਾ ਮਸਲਾ ਜੇਲ੍ਹ ਵਿੱਚ ਇਹ ਘਟਨਾਕ੍ਰਮ ਹੋਇਆ। ਕਿਤੇ ਨਾ ਕਿਤੇ ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਜਾਣ ਬੁੱਝ ਕੇ ਪੰਜਾਬ ਨੂੰ ਅੱਗ ਲਾਉਣ ਵਾਸਤੇ ਜਿਹੜੇ ਤਮਾਸ਼ਬੀਨ ਲੋਕ ਹੁੰਦੇ ਨੇ, ਕੁਝ ਲਾਹਾ ਲੈਣਾ ਚਾਹੁੰਦੇ ਨੇ, ਉਹਨਾਂ ਵੱਲੋਂ ਇਹ ਸਭ ਕੁਝ ਕਰਿਆ ਕਰਾਇਆ ਹੁੰਦਾ? ਇਹਨੂੰ ਸਮਝੋ ਥੋੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।